ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਬਾਈ ਜਾ ਰਹੇ ਸੀ ਇੱਧਰੋਂ ਖਡਾਲਾਂ ਵਿੱਚ ਦੀ ਕਾਨਗੜ੍ਹ, ਕੰਮ ਸੀਗਾ ਸਾਨੂੰ, ਮਹਾਂ ਅੰਡਰ ਇੱਧਰ ਦੀ ਕੱਢ ਦਾਂਗੇ, ਅੰਡਰ ਬ੍ਰਿਜ ਹੈ ਥੱਲੋਂ ਦੀ। ਆਹ ਦੇਖ ਲਓ, ਪਾਣੀ ਨਾਲ ਭਰਿਆ ਪਿਆ ਬਾਈ। ਇਹ ਤਾਂ ਚਲੋ ਕੋਈ ਗੱਲ ਨਹੀਂ ਹੈ, ਹੋਰ ਪਾਸੋਂ ਦੀ ਵਗ ਜਾਂਗੇ, ਪਰ ਫਸਲਾਂ ਦੇਖੋ, ਅਸੀਂ ਖਡਾਲੇ ਆ ਬਾਈ, ਆਹ ਜਿਹੜੀ ਲਾਈਨ ਵਾਲੀ ਖਡਾਲ ਹੈ। ਆਹ ਧੰਨ ਹੈ ਮਾਲਕਾ, ਜਮੀ ਫਸਲਾਂ ਦਾ ਨਾ ਬਾਈ ਨਾਸ ਹੀ ਮਾਰਤਾ ਕਈ ਸੌ ਕਿੱਲੇ ਦਾ। ਹਲੇ ਪਾਣੀ ਬਹੁਤ ਖੜਿਆ, ਕਣਕਾਂ ਬੀਜਣ ਦੀ ਆਸ ਨਹੀਂ ਇੱਥੇ। ਘੱਟੋ ਘੱਟ ਪਾਣੀ ਇਹ ਸੁੱਕਦਾ ਨਹੀਂ ਗਾ ਜੀ, ਪਰ ਇਹਦਾ ਕੋਈ ਹੀਲਾ ਕੋਈ ਸਰਕਾਰ ਕਰੇ ਜਾਂ ਕੋਈ ਮੰਨ ਲਓ ਕੋਈ ਪਿੰਡ ਪ੍ਰਤੀ ਕਰੇ, ਹੈ ਨਾ, ਜਾਂ ਜਿਵੇਂ ਕੋਈ ਉੱਧਰ ਚੱਲ ਰਹੀ ਹੈ ਸੇਵਾ, ਆਪਣੇ ਪਿੰਡਾਂ 'ਚ ਵੀ ਬਾਈ ਬਹੁਤ ਸੇਵਾ ਕਰਨ ਵਾਲੀ ਹੈ। ਜੇ ਕੋਈ ਆਪਣੇ ਪਿੰਡਾਂ ਦਾ ਉੱਤਾ ਚੱਕੇ ਨਾ ਕੋਈ ਸੇਵਾ ਵਾਲਾ, ਹੈ ਨਾ, ਕੋਈ ਆਲੇ ਦੁਆਲੇ ਆਪਾਂ ਕਿੰਨੇ ਪਿੰਡ ਨੇ ਜਿੱਥੇ ਜੀਰੀਆਂ ਹੁਣ ਡੁੱਬ ਰਹੀਆਂ ਨੇ, ਪਾਣੀ ਕੱਢਣਾ ਹੈ, ਠੀਕ ਹੈ ਜੀ, ਪਿੰਡ ਦੇ ਵੱਸ ਦਾ ਨਹੀਂ ਤਾਂ ਪਿੰਡ ਸਾਰੇ ਇਕੱਠੇ ਹੋ ਕੇ ਜਿਵੇਂ ਆਪਾਂ ਉੱਧਰ ਸੇਵਾ ਲਿਜਾਂਦੇ ਹਾਂ। ਸੇਵਾ ਤਾਂ ਬਾਈ ਆਪਣੀ ਬਹੁਤ ਪਈ ਹੈ ਕਰਨ ਵਾਲੀ, ਆਪਣੀ ਬਹੁਤ ਮਰ ਗਏ ਇੱਥੇ ਖਡਾਲਾਂ 'ਚ, ਘੱਟੋ ਘੱਟ 200, 300, 500-700 ਕਿੱਲਾ ਮਰ ਗਿਆ ਹੋਣਾ। ਕਿਉਂ ਹਜੇ ਪਾਣੀ ਬਹੁਤ ਖੜ੍ਹਿਆ ਹੈ। ਪਾਣੀ ਖੜ੍ਹਨ ਕਾਰਨ ਇਹਨਾਂ ਦਾ ਹਜੇ ਐ ਨਹੀਂ ਪਤਾ ਵੀ ਬਾਈ ਮੰਨ ਲਓ ਕਣਕਾਂ ਬੀਜਣ ਕਿ ਨਾ ਬੀਜਣ। ਮੇਰੀ ਸਾਰਿਆਂ ਨੂੰ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਉੱਧਰ ਵੀ ਬਹੁਤ ਸੇਵਾ ਬਾਗੀ, ਪਰ ਇੱਧਰ ਇਹ ਪਾਣੀ ਦਾ ਹੱਲ ਕਰੀਏ, ਇਹਨਾਂ ਨਾਲ ਕਢਾਈਏ ਪਾਣੀ ਕਿਸੇ ਵੀ ਤਰੀਕੇ ਨਾਲ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਇਹ ਪਾਣੀ ਕਿਸੇ ਤਰੀਕੇ ਲੋਟ, ਕਿਸੇ ਲੋਟ ਕੱਢੀਏ ਇਹਨੂੰ, ਠੀਕ ਹੈ ਜੀ। ਫੇਰ ਇਹ ਕਣਕਾਂ ਬੀਜਣੀਆਂ, ਫੇਰ ਇਹ ਜ਼ਿਮੀਂਦਾਰ ਇੱਥੋਂ ਦਾ ਮਾੜਾ ਮੋਟਾ ਨਹੀਂ ਬਾਈ, ਇਹ ਜ਼ਿਮੀਂਦਾਰ ਜਮੀ ਖਤਮ ਹੋ ਗਈਆਂ ਫਸਲਾਂ A to Z ਬਾਈ ਜੀ। ਤੇ ਆਪਾਂ ਹੰਬਲਾ ਮਾਰੀਏ, ਜਿਵੇਂ ਆਪਾਂ ਉੱਧਰ ਜਾਂਦੇ ਹਾਂ, ਹੈ ਨਾ, ਹੰਬਲਾ ਮਾਰੀਏ, ਆਪਾਂ ਇੱਧਰ ਹੰਬਲਾ ਮਾਰੀਏ ਆਪਣੇ ਆਲੇ ਦੁਆਲੇ ਜਿਹੜੇ ਆਪਣੇ ਪਿੰਡ ਨੇ। ਇੱਧਰ ਪਿੰਡ ਬਹੁਤ ਸਤਾਏ ਪਏ ਨੇ ਲੋਕ। ਆਪਾਂ ਬਸ ਉੱਧਰ ਤਾਂ ਹੜ੍ਹ ਆ ਗਏ, ਹੈ ਨਾ, ਉੱਧਰ ਤਾਂ ਮੰਨ ਲਓ ਉਹ ਹੋ ਗਿਆ, ਇੱਧਰ ਵੀ ਬਹੁਤ ਹੜ੍ਹਾਂ ਵਾਲਾ ਕੰਮ ਹੈ ਇੱਧਰ ਵੀ ਬਾਈ। ਆਹ ਦੇਖੋ ਤੁਸੀਂ, ਘੱਟੋ ਘੱਟ ਇਹ 200-300 ਕਿੱਲਾ ਮਰ ਗਿਆ, ਹਲੇ ਪਾਣੀ ਖੜ੍ਹਿਆ ਇਹ 'ਚ ਘੱਟੋ ਘੱਟ 4-4 ਫੁੱਟ। ਠੀਕ ਹੈ ਜੀ, ਅੰਡਰ ਬ੍ਰਿਜ ਹੈ ਖਡਾਲਾਂ, ਜਦੋਂ ਕਾਨਗੜ੍ਹ ਨੂੰ ਜਾਂਦੇ ਆਪਾਂ, ਇਹ ਤਾਂ ਨਾਸੀ ਨਾਸੇ ਲੱਗ ਰਿਹਾ। ਇਹ ਪਾਣੀ ਦਾ ਕਿਤੇ ਨਿਕਾਲ ਕਰੋ, ਹੈ ਨਾ, ਤਰੀਕੇ ਨਾਲ ਕੋਈ ਵੀ ਆਪਾਂ ਕਿਸੇ ਲੋਟ ਕੱਢੀਏ ਇਹਨੂੰ, ਆਪਾਂ ਇਹਨਾਂ ਲੋਕਾਂ ਦਾ ਸਾਥ ਦਈਏ। ਠੀਕ ਹੈ ਜੀ, ਆਪਾਂ ਇਹਨਾਂ ਦਾ ਸਾਥ ਦਈਏ। ਰੇਡੀਓ 'ਚ ਬੋਲੋ ਜੇ ਕਿਸੇ 'ਚ ਕੋਈ ਮਾੜੀ ਮੋਟੀ ਗੈਰਤ ਹੈ। ਦੇਖੋ, ਮੈਂ ਤਾਂ ਐਡਾ ਕੋਈ ਸ਼ਾਹੂਕਾਰ ਹੈ ਨਹੀਂਗਾ, ਪਰ ਜਿੰਨੇ ਜੋਗਰਾ ਮੈਂ ਸਹਾਇਤਾ ਜ਼ਰੂਰ ਕਰ ਦੂੰਗਾ। ਠੀਕ ਹੈ ਜੀ। ਪਰ ਊਂ ਮੰਨ ਲਓ ਲੋਕ ਆਖਣਗੇ ਜਾਂ ਕੋਈ ਕੁਛ ਵੀ, ਹੈ ਨਾ, ਜੇ ਇੱਥੇ ਕੋਈ ਸੇਵਾ ਕਰਦਾ ਹੈ ਆ ਕੇ ਮੇਰਾ ਭਰਾ, ਤਾਂ ਮੈਨੂੰ ਫੋਨ ਕਰ ਸਕਦਾ ਹੈ, ਅਸੀਂ ਨਾਲ ਜੁੜ ਸਕਦੇ ਹਾਂ। ਕਈ ਮੁੰਡੇ ਹਾਂ ਅਸੀਂ ਪਿੰਡ ਚੋਂ, ਹੋਰ ਵੀ ਅਸੀਂ ਜੋੜ ਲਾਂਗੇ ਘਰ, ਪਿੰਡ ਕੋਈ ਨਹੀਂ ਜਵਾਬ ਦਿੰਦਾ। ਤੇ ਆਪਾਂ ਇੱਥੇ ਮੰਨ ਲਓ ਇਹ ਪਾਣੀ ਕਢਾ ਸਕਦੇ ਹਾਂ। ਸਾਡੇ ਵੀ ਪਾਣੀ ਇੱਧਰ ਅਸੀਂ ਦੇਖਿਆ ਅੱਜ, ਮੰਨ ਲਓ ਇੱਧਰ ਉਹ ਬੇਲ ਲਈ ਕਹਿ ਦਿੰਦੇ ਨੇ, ਉੱਧਰ ਬਹੁਤ ਫਸਲਾਂ ਮਰ ਗਈਆਂ। ਉੱਧਰਲਾ ਪਾਣੀ ਦਾ ਉੱਧਰ ਲੋਕਾਂ ਨੇ ਹੰਬਲਾ ਮਾਰ ਕੇ ਕੱਢਤਾ, ਬਹੁਤ ਤਕੜੇ ਸੀਗੇ ਸਾਡੇ ਮੁੰਡੇ ਉੱਧਰ। ਪਰ ਇੱਧਰ ਵੀ ਲੋਕ ਤਕੜੇ ਨੇ, ਪਰ ਹੁਣ ਇੱਧਰ ਕੋਈ ਕਿਤੋਂ ਪਾਣੀ ਸ਼ਾਇਦ ਨਾ ਨਿਕਲਦਾ ਹੋਵੇ ਕਿਤੇ ਭਾਈ ਇਹਨਾਂ ਦਾ। ਮੈਂ ਤਾਂ ਹੁਣ ਰਾਤ ਹੋ ਗਈ, ਹੁਣ ਦੇਖਿਆ ਹਾਲ ਆ ਕੇ, ਹੈ ਨਾ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੱਥੇ ਕੋਈ ਕਰੋ ਹੀਲਾ ਇਹਨਾਂ ਦਾ ਪਰਿਵਾਰਾਂ ਦਾ। ਮੈਨੂੰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।